ਪੰਜਾਬ ਦੇ ਖਿਡਾਰੀ ਸਰਕਾਰੀ ਨੌਕਰੀਆਂ ਦੇ ਲਈ ਦਰ-ਦਰ ਦੇ ਧੱਕੇ ਖਾਣ ਲਈ ਮਜਬੂਰ ਨੇ। ਪੰਜਾਬ ਪੁਲਿਸ ਦੇ ਵਿੱਚ 2016 ਤੋਂ ਬਾਅਦ ਖੇਡ ਕੋਟੇ ਦੀਆਂ, ਸਪੋਰਟਸ ਕੋਟੇ ਦੀ ਇੱਕ ਵੀ ਭਰਤੀ ਨਹੀਂ ਕੀਤੀ ਗਈ। ਬੜੀ ਹੈਰਾਨੀ ਵਾਲੀ ਗੱਲ ਹੈ। ਗੱਲ ਹੋਵੇ ਰੰਗਲਾ ਪੰਜਾਬ ਬਣਾਉਣ ਦੀ ਤੇ ਖੇਡਾਂ ਵਤਨ ਪੰਜਾਬ ਦੀਆਂ ਦੇ ਉੱਤੇ ਲਾਏ ਜਾਂਦੇ ਵੱਡੇ ਵੱਡੇ ਇਸ਼ਤਿਹਾਰਾਂ ਦੀ, ਤੇ ਪਰ ਜਦੋਂ ਤਗਮੇ ਗਲ 'ਚ ਪਾਈ ਫਿਰਦੇ ਖਿਡਾਰੀ ਨੌਕਰੀ ਮੰਗ ਰਹੇ ਹੋਣ ਤੇ ਉਹਨਾਂ ਨੂੰ ਅੱਖੋਂ ਡਿੱਠਾ ਕੀਤਾ ਜਾਂਦਾ ਹੋਵੇ। ਦਰਅਸਲ ਪੰਜਾਬ ਪੁਲਿਸ ਦੇ ਵਿੱਚ ਸਪੋਰਟਸ ਕੋਟੇ ਦੀ ਭਰਤੀ ਨੂੰ ਲੈ ਕੇ ਪੰਜਾਬ ਦੇ ਖਿਡਾਰੀ ਇੰਨੀ ਦਿਨੀ ਰੋਸ ਮੁਜ਼ਾਹਰਿਆਂ ਤੇ ਉਤਰ ਆਏ ਨੇ। ਪੂਰੀ ਖਬਰ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਇਹਨਾਂ ਖਿਡਾਰੀਆਂ ਦੀ ਮੰਗ ਕੀ ਹੈ ਤੇ ਕੀ ਪੂਰਾ ਮਾਜਰਾ, ਇਹ ਸਾਰੀ ਕਹਾਣੀ ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਜਾਣ ਤੋਂ ਪਹਿਲਾਂ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ, ਤੇ ਜੇਕਰ ਤੁਸੀਂ ਹਾਲੇ ਤੱਕ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਵੀ ਨਹੀਂ ਦੱਬਿਆ, ਉਹਨੂੰ ਵੀ ਜ਼ਰੂਰ ਦੱਬਣਾ ਤਾਂ ਜੋ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜ ਜਾਣ। ਖਬਰ ਇਹ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਖਿਡਾਰੀ ਇੰਨੀ ਦਿਨੀ ਧਰਨੇ ਦੇਣ ਦੇ ਲਈ, ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਕੇ ਆਪਣੀ ਆਵਾਜ਼ ਚੁੱਕਣ ਦੇ ਲਈ ਮਜਬੂਰ ਨੇ। ਉਹਨਾਂ ਦੇ ਗਲਾਂ ਦੇ ਵਿੱਚ ਤਗਮੇ ਪਾਏ ਹੋਏ ਆ, ਹੱਥਾਂ 'ਚ ਉਹਨਾਂ ਦੇ ਖੇਡਾਂ ਦੇ ਸਰਟੀਫਿਕੇਟ ਫੜੇ ਹੋਏ ਆ। ਮਾਮਲਾ ਇਹ ਹੈ ਕਿ ਸਰਕਾਰਾਂ, ਕੱਲੀ ਮੌਜੂਦਾ ਸਰਕਾਰ ਨਹੀਂ, ਮੌਜੂਦਾ ਸਰਕਾਰ ਤਾਂ ਚਲੋ ਵੇਲੇ ਦੀ ਸਰਕਾਰ ਹੁੰਦੀ ਹੈ ਤੇ ਉਹਦੇ ਤੇ ਜ਼ਿੰਮੇਵਾਰੀ ਆਇਦ ਹੁੰਦੀ ਹੈ। ਇਸ ਤੋਂ ਪਹਿਲਾਂ ਵਾਲੀ ਸਰਕਾਰ ਵੀ ਜਿਹੜੀ ਕਿ ਕਾਂਗਰਸ ਦੀ ਸਰਕਾਰ ਰਹੀ, ਜਿਸ 'ਚ ਦੋ ਮੁੱਖ ਮੰਤਰੀ ਰਹੇ, ਕੈਪਟਨ ਅਮਰਿੰਦਰ ਸਿੰਘ ਤੇ ਚਰਨਜੀਤ ਸਿੰਘ ਚੰਨੀ। ਇਹਨਾਂ ਸਰਕਾਰਾਂ ਨੇ ਪੰਜਾਬ ਦੇ ਖਿਡਾਰੀਆਂ ਦੀ ਇੱਕ ਸੈਕਿੰਡ ਲਈ ਵੀ ਬਾਤ ਨਹੀਂ ਪੁੱਛੀ। ਲਗਾਤਾਰ ਪੰਜਾਬ ਪੁਲਿਸ 'ਚ ਕਈ ਭਰਤੀਆਂ ਹੋਈਆਂ। ਮੌਜੂਦਾ ਸਰਕਾਰ ਨੇ ਪੰਜਾਬ ਪੁਲਿਸ 'ਚ ਕਈ ਭਰਤੀਆਂ ਕਰ ਲਈਆਂ, ਕ੍ਰਮਵਾਰ ਤਿੰਨ ਚਾਰ ਭਰਤੀਆਂ ਜਿਹੜੀਆਂ ਨੇ ਉਹ ਹੋ ਚੁੱਕੀਆਂ ਨੇ, ਪਰ ਸਪੋਰਟਸ ਕੋਟੇ ਦੀ ਇੱਕ ਵੀ ਭਰਤੀ, ਇੱਕ ਵੀ ਅਸਾਮੀ ਨਹੀਂ ਭਰੀ। ਹੁਣ ਤੁਸੀਂ ਕਹੋਗੇ ਕਿ ਸਪੋਰਟਸ ਕੋਟਾ ਹੀ ਕਿਉਂ, ਪੁਲਿਸ ਹੀ ਕਿਉਂ? ਕਿਉਂਕਿ ਪੰਜਾਬ ਪੁਲਿਸ ਇੱਕ ਅਜਿਹਾ ਮਹਿਕਮਾ ਹੈ ਜਿੱਥੇ ਤੁਸੀਂ ਸਪੋਰਟਸ ਕੋਟੇ ਰਾਹੀਂ ਭਰਤੀ ਹੋ ਕੇ ਨਾਲੇ ਤਾਂ ਆਪਣੀ ਨੌਕਰੀ ਕਰਦੇ ਹੋ ਤੇ ਨਾਲੇ ਆਪਣੀ ਖੇਡ ਨੂੰ ਜਾਰੀ ਰੱਖ ਸਕਦੇ ਹੋ। ਮੰਨ ਲਓ ਕੋਈ ਬਾਸਕਟਬਾਲ ਦਾ ਖਿਡਾਰੀ ਹੈ, ਉਹ ਕੋਟੇ 'ਚ ਭਰਤੀ ਹੋ ਜਾਂਦਾ ਤੇ ਉਹ ਪੰਜਾਬ ਪੁਲਿਸ ਦੀ ਬਾਸਕਟਬਾਲ ਟੀਮ ਦੇ ਲਈ ਖੇਡਦਾ। ਇਸੇ ਤਰ੍ਹਾਂ ਨਾਲ ਫੁੱਟਬਾਲ, ਕਬੱਡੀ, ਤੀਰੰਦਾਜ਼ੀ, ਐਥਲੈਟਿਕਸ, ਫੀਲਡ ਐਂਡ ਇਵੈਂਟ ਦੋਵੇਂ, ਤਾਂ ਇਹ ਚੀਜ਼ਾਂ ਜਿਹੜੀਆਂ ਨੇ, ਬਾਕਸਿੰਗ, ਇਹ ਸਾਰੀਆਂ ਚੀਜ਼ਾਂ ਆਉਂਦੀਆਂ ਨੇ ਤੇ ਖਿਡਾਰੀ ਫਿਰ ਖੇਡ ਸਕਦੇ ਨੇ। ਹੁਣ ਮਸਲਾ ਇਹ ਹੈ ਕਿ 2016 ਤੋਂ ਬਾਅਦ ਇੱਕ ਵੀ ਅਸਾਮੀ ਸਪੋਰਟਸ ਕੋਟੇ ਲਈ ਨਹੀਂ ਕੱਢੀ ਗਈ। 17 ਤੋਂ ਲੈ ਕੇ 2022 ਤੱਕ ਕਾਂਗਰਸ ਸਰਕਾਰ ਰਹੀ, 2022 ਤੋਂ 25 ਆ ਚੁੱਕਿਆ, 3 ਸਾਲ ਇਹ ਹੋ ਗਏ। 8 ਸਾਲਾਂ ਦੇ ਅਰਸੇ ਦੇ ਦਰਮਿਆਨ ਸਪੋਰਟਸ ਕੋਟੇ ਦੀ ਪੰਜਾਬ ਪੁਲਿਸ 'ਚ ਇੱਕ ਵੀ ਅਸਾਮੀ ਨਹੀਂ ਭਰੀ ਗਈ। ਇਹਦਾ ਨੁਕਸਾਨ ਕਿਹਨੂੰ ਹੈ? ਇਹਦਾ ਨੁਕਸਾਨ ਉਹਨਾਂ ਖਿਡਾਰੀਆਂ ਨੂੰ ਹੈ ਕਿ ਜਿਹੜੇ ਸੂਬੇ ਦੇ ਲਈ, ਪੰਜਾਬ ਦੇ ਲਈ ਲਗਾਤਾਰ ਖੇਡਦੇ ਨੇ, ਦੇਸ਼ ਦੇ ਲਈ ਖੇਡਦੇ ਨੇ, ਆਪਣੀਆਂ ਔਖਾਈਆਂ ਜਾਂ ਕਿਵੇਂ ਵੀ ਕਰਕੇ ਖੇਡ ਕੇ ਪੋਜੀਸ਼ਨ ਲੈ ਕੇ ਆਉਂਦੇ ਨੇ, ਤਗਮਾ ਲੈ ਕੇ ਆਉਂਦੇ ਨੇ। ਜਦੋਂ ਉਹਨਾਂ ਨੂੰ ਨਵਾਜ਼ਣ ਦਾ ਟਾਈਮ ਆਉਂਦਾ ਹੈ, ਉਦੋਂ ਠਣ ਠਣ ਗੋਪਾਲ ਹੋ ਜਾਂਦੀ ਹੈ। ਤੁਸੀਂ ਓਲੰਪਿਕ ਜਿੱਤ ਕੇ ਆਇਆਂ ਨੂੰ ਕਰੋੜਾਂ ਰੁਪਇਆ ਦੇ ਦਿੰਦੇ ਹੋ, ਤੁਸੀਂ ਹੋਰ ਕ੍ਰਿਕਟ ਟੂਰਨਾਮੈਂਟਾਂ 'ਚ ਜਿੱਤੇ ਹੋਏ ਖਿਡਾਰੀਆਂ ਨੂੰ ਕਰੋੜਾਂ ਰੁਪਇਆ ਦੇ ਚੈੱਕ ਦੇ ਕੇ, ਫੋਟੋਆਂ ਲਵਾ ਕੇ, ਵੱਡੇ ਵੱਡੇ ਹੋਰਡਿੰਗ ਲਵਾ ਕੇ ਕਰਦੇ ਹੋ। ਖੇਡਾਂ ਵਤਨ ਪੰਜਾਬ ਦੀਆਂ ਦੇ ਉੱਤੇ ਓਨਾ ਪੈਸਾ ਤੁਸੀਂ ਖੇਡਾਂ ਵਤਨ ਪੰਜਾਬ ਦੀਆਂ ਕਰਾਉਣ ਤੇ ਨਹੀਂ ਲਾਉਂਦੇ ਜਿੰਨਾ ਉਹਦੀ ਪੋਸਟਰ ਤੇ, ਹੋਰਡਿੰਗ ਤੇ ਤੇ ਉਹਦੀ ਓਪਨਿੰਗ ਤੇ ਕਲੋਜ਼ਿੰਗ ਸੈਰੇਮਨੀ ਤੇ ਲਾ ਦਿੰਦੇ ਹੋ। ਯਾਨੀ ਕਿ ਤੁਸੀਂ ਸਾਰਥਿਕ ਕਰਨਾ, ਦਿਖਾਵੇ ਵੱਲ ਤੁਹਾਡਾ ਜ਼ਿਆਦਾ ਧਿਆਨ ਹੈ ਤੇ ਅਸਲ ਕੰਮ ਵੱਲ ਨਹੀਂ। ਹੁਣ ਜਿਹੜਾ ਇਹ ਖਿਡਾਰੀਆਂ ਨੇ ਮੀਡੀਆ ਨੂੰ ਇੱਕ ਪ੍ਰੈਸ ਨੋਟ ਘੱਲਿਆ, ਜੇਕਰ ਉਹਦੇ ਹਿਸਾਬ ਨਾਲ ਦੇਖਿਆ ਜਾਵੇ, ਪੰਜਾਬ ਪੁਲਿਸ ਵਿੱਚ 3% ਖੇਡ ਕੋਟੇ ਦੇ ਅਧੀਨ ਭਰਤੀ ਸੰਬੰਧੀ ਉਹਨਾਂ ਨੇ ਗੱਲ ਕੀਤੀ ਹੈ। ਇਹਨਾਂ ਖਿਡਾਰੀਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਸੀਂ ਲੰਬੇ ਸਮੇਂ ਤੋਂ ਪੰਜਾਬ ਅਤੇ ਦੇਸ਼ ਦੇ ਲਈ ਖੇਡਾਂ ਵਿੱਚ ਭਾਗ ਲੈ ਰਹੇ ਹਾਂ, ਦੇਸ਼ ਦਾ ਮਾਣ ਰੋਸ਼ਨ ਕਰ ਰਹੇ ਹਾਂ, ਪਰ ਖਿਡਾਰੀਆਂ ਦੀ ਮਿਹਨਤ ਦਾ ਫਲ ਖਿਡਾਰੀਆਂ ਨੂੰ ਹਜੇ ਤੱਕ ਨਹੀਂ ਮਿਲਿਆ। ਖਿਡਾਰੀਆਂ ਨੂੰ ਕੋਈ ਵੀ ਨੌਕਰੀ ਜਾਂ ਰੋਜ਼ਗਾਰ ਨਹੀਂ ਮਿਲਿਆ, ਜਿਸ ਕਾਰਨ ਸਾਡੇ ਖਿਡਾਰੀਆਂ ਵਿੱਚ ਨਮੋਸ਼ੀ ਪੈਦਾ ਹੋਈ ਹੈ। ਇਸ ਲਈ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਖੇਡਾਂ ਦੇ ਆਧਾਰ ਤੇ ਨੌਕਰੀ ਦਿੱਤੀ ਜਾਵੇ। ਖੇਡਾਂ ਨੂੰ ਜਾਰੀ ਰੱਖਣ ਲਈ ਇੱਕੋ ਇੱਕ ਮਾਧਿਅਮ ਪੰਜਾਬ ਪੁਲਿਸ ਹੈ, ਜਿਸ ਅਧੀਨ ਸਰਕਾਰ ਵੱਲੋਂ ਖਿਡਾਰੀਆਂ ਦੀ ਭਰਤੀ ਕੀਤੀ ਜਾਂਦੀ ਹੈ, ਜਿਸ ਵਿੱਚ ਖਿਡਾਰੀਆਂ ਦੀ ਆਪਣੀ ਨੌਕਰੀ ਦੇ ਨਾਲ ਨਾਲ ਖੇਡ ਜਿਹੜੀ ਹੈ ਉਹ ਜਾਰੀ ਰੱਖ ਸਕਦਾ ਹੈ। ਪਰ ਪੰਜਾਬ ਪੁਲਿਸ ਵਿੱਚ ਜਨਰਲ ਭਰਤੀ ਦੇ ਅਧੀਨ ਲਗਭਗ 2021 ਤੋਂ 2025 ਤੱਕ ਕੁੱਲ ਕਾਂਸਟੇਬਲ 2021 ਚ 4358, 2021 ਚ ਹੈੱਡ ਕਾਂਸਟੇਬਲ 787, 2021 ਚ ਸਬ ਇੰਸਪੈਕਟਰ 560, 2023 ਵਿੱਚ ਸਬ ਇੰਸਪੈਕਟਰ 288, 2023 ਵਿੱਚ ਸਿਪਾਹੀ ਦੀ ਭਰਤੀ 1746, 2024 ਚ ਸਿਪਾਹੀ ਦੀ ਭਰਤੀ 1746, 2025 ਚ ਕਾਂਸਟੇਬਲਾਂ ਦੀ ਭਰਤੀ 1746 ਹੋ ਚੁੱਕੀ ਹੈ। ਇਹਨਾਂ ਸਾਰੀਆਂ ਭਰਤੀਆਂ ਦੇ ਅਧੀਨ 3% ਸਪੋਰਟਸ ਕੋਟੇ ਵਿੱਚ ਲਗਭਗ 333 ਖਿਡਾਰੀਆਂ ਦੀ ਭਰਤੀ ਬਣਦੀ ਹੈ, ਪਰ ਜੋ ਅਜੇ ਤੱਕ ਨਹੀਂ ਹੋਈ। ਜਿਸ ਕਰਕੇ ਖਿਡਾਰੀਆਂ ਉੱਪਰ ਉਮਰ ਸੀਮਾ ਲੰਘਦੀ ਜਾ ਰਹੀ ਹੈ ਤੇ ਖਿਡਾਰੀਆਂ ਨੂੰ ਇਸ ਦਾ ਬਹੁਤ ਨੁਕਸਾਨ ਹੋ ਰਿਹਾ ਹੈ। Punjab police state centre sports Jalandhar ਵਿੱਚ ਵੀ ਖਿਡਾਰੀਆਂ ਦੀ ਬਹੁਤ ਕਮੀ ਹੈ, ਜਿਸ ਕਾਰਨ ਪੰਜਾਬ ਅਤੇ ਪੰਜਾਬ ਪੁਲਿਸ ਦਾ ਖੇਡਾਂ ਵਿੱਚ ਪ੍ਰਦਰਸ਼ਨ ਵੀ ਘਟਦਾ ਜਾ ਰਿਹਾ ਹੈ। ਇਸ ਲਈ ਸਰਕਾਰ ਨੂੰ ਬੇਨਤੀ ਹੈ ਕਿ ਇਸ ਗੱਲ ਤੇ ਗੌਰ ਕਰਕੇ ਪੰਜਾਬ ਪੁਲਿਸ ਵਿੱਚ ਜੋ ਜਨਰਲ ਭਰਤੀਆਂ ਵਿੱਚ ਬਣਦਾ 3% ਸਪੋਰਟਸ ਕੋਟਾ ਕੱਢਿਆ ਜਾਵੇ, ਤਾਂ ਜੋ ਵੀ ਜੋ ਖਿਡਾਰੀ ਹਨ ਉਹਨਾਂ ਨੂੰ ਸਰਕਾਰੀ ਨੌਕਰੀ ਮਿਲ ਸਕੇ ਤੇ ਆਪਣੀ ਖੇਡ ਨੂੰ ਜਾਰੀ ਰੱਖ ਕੇ ਪੰਜਾਬ ਅਤੇ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕਰ ਸਕਣ, ਤਾਂ ਜੋ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਖਿਡਾਰੀਆਂ ਵੱਲ ਵੇਖ ਕੇ ਖੇਡਾਂ ਵੱਲ ਰੁਝਾਨ ਪੈਦਾ ਹੋਵੇ। ਫਿਰ ਅਸੀਂ ਕਹਿੰਦੇ ਹਾਂ ਕਿ ਸਾਡੇ ਨੌਜਵਾਨ ਖੇਡਾਂ ਵੱਲ ਕਿਉਂ ਨਹੀਂ ਜਾਂਦੇ? ਹੁਣ ਉਹ ਜਾਣ ਵੀ ਕਿਉਂ? ਉਹ ਖੇਡਾਂ ਵੱਲ ਜਾਣਗੇ ਕਿ ਆਪਣੇ ਰੋਜ਼ਗਾਰ ਦੇ ਲਈ ਮੱਥਾ ਮਾਰਨਗੇ?
ਜੇ ਉਹਨਾਂ ਨੂੰ ਸਹੂਲਤਾਂ ਹੀ ਨਹੀਂ ਮਿਲਣੀਆਂ। ਪੰਜਾਬ ਬਿਜਲੀ ਬੋਰਡ ਦੇ ਵਿੱਚ ਬਹੁਤ ਸੋਹਣੀਆਂ ਟੀਮਾਂ ਪੰਜਾਬ ਬਿਜਲੀ ਬੋਰਡ ਦੀਆਂ ਸੀ, ਉਹ ਵੀ ਤੁਹਾਨੂੰ ਹੁਣ ਕਿਤੇ ਕਿਤੇ ਦੇਖਣ ਨੂੰ ਮਿਲਦੀਆਂ ਨੇ। ਉਹਨਾਂ ਦੇ ਵਿੱਚ ਵੀ ਕੋਈ ਭਰਤੀ ਦਾ ਸਿਲਸਿਲਾ ਇਸ ਪ੍ਰਕਾਰ ਨਹੀਂ ਹੈ। ਖਾਸ ਕਰਕੇ ਮੈਂ ਸਿਰਫ ਇੱਥੇ ਪੰਜਾਬ ਪੁਲਿਸ ਤੱਕ ਸੀਮਿਤ ਰਹਿਣਾ ਚਾਹਾਂਗਾ। ਪੰਜਾਬ ਪੁਲਿਸ ਦੇ ਵਿੱਚ ਜੇ 2016 ਤੋਂ 2025 ਤੱਕ ਸਪੋਰਟਸ ਕੋਟੇ ਦੀ ਭਰਤੀ ਨਹੀਂ ਹੋਈ, ਤਾਂ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨਾਂ ਲੋਕਾਂ ਦੀ ਸੁਣਨ, ਜਿਹੜੇ ਖਿਡਾਰੀ ਆਪਣੇ ਗਲਾਂ 'ਚ ਤਗਮੇ ਪਾ ਕੇ ਆਪਣੀਆਂ ਪ੍ਰਾਪਤੀਆਂ ਦੇ ਸਰਟੀਫਿਕੇਟ, ਪ੍ਰਮਾਣ ਪੱਤਰ ਚੁੱਕ ਕੇ ਫਿਰਦੇ ਆ, ਉਹਨਾਂ ਖਿਡਾਰੀਆਂ ਨੂੰ ਸਪੋਰਟਸ ਕੋਟੇ ਦੇ ਅਧੀਨ ਜੋ ਕਿ ਬਣਦਾ ਹੈ, ਜਿਸ 'ਚ 333 ਪੋਸਟਾਂ ਕੋਈ ਵੱਡੀ ਗੱਲ ਨਹੀਂ, ਭਰਤੀ ਕੀਤਾ ਜਾਵੇ ਤਾਂ ਜੋ ਇਹ ਖਿਡਾਰੀ ਪੰਜਾਬ ਪੁਲਿਸ ਦੇ ਲਈ ਖੇਡ ਸਕਣ। ਪੰਜਾਬ ਪੁਲਿਸ ਦਾ ਵੀ ਕੱਦ ਵਧੇਗਾ। ਪੰਜਾਬ ਪੁਲਿਸ ਦੇ ਜਿਹੜਾ ਸਪੋਰਟਸ ਕੇਂਦਰ ਹੈ ਜਲੰਧਰ ਪੀਏਪੀ ਦੇ ਅੰਦਰ, ਉੱਥੇ ਜਿਹੜੀ ਖਿਡਾਰੀਆਂ ਦੀ ਕਮੀ ਹੈ ਉਹ ਵੀ ਪੂਰੀ ਹੋਵੇਗੀ ਤੇ ਪੰਜਾਬ ਦੇ ਨਵੇਂ ਨਵੇਂ ਖਿਡਾਰੀ ਆਉਣਗੇ, ਨਵਾਂ ਜੋਸ਼ ਆਏਗਾ। ਪੰਜਾਬ ਪੁਲਿਸ ਲਈ ਮਾਣ ਵਾਲੀ ਗੱਲ ਹੋਏਗੀ ਜਦੋਂ ਇਹ ਖਿਡਾਰੀ ਪੋਜੀਸ਼ਨਾਂ ਲੈ ਕੇ ਸੋਹਣੇ ਥਾਵਾਂ ਤੇ ਜਾ ਕੇ ਖੇਡਣਗੇ ਦੇਸ਼ ਵਿਦੇਸ਼ ਦੇ ਵਿੱਚ, ਕਿਉਂਕਿ ਪੁਲਿਸ ਸਪੋਰਟਸ ਗੇਮਸ ਹੁੰਦੀਆਂ ਰਹਿੰਦੀਆਂ ਨੇ, ਉਹਨਾਂ ਵਿੱਚ ਵੀ ਇਹ ਖਿਡਾਰੀ ਆਪਣਾ ਯੋਗਦਾਨ ਪਾ ਸਕਦੇ ਨੇ। ਕੁੱਲ ਮਿਲਾ ਕੇ ਪੰਜਾਬ ਪੁਲਿਸ, ਪੰਜਾਬ ਸਰਕਾਰ ਨੂੰ ਇਸ ਤੇ ਧਿਆਨ ਦੇਣ ਦੀ ਲੋੜ ਹੈ। ਮਾਮਲਾ ਇੱਕ ਵਾਰ ਮੈਂ ਤੁਹਾਨੂੰ ਫਿਰ ਦੱਸਦਾ ਚਲਾਂ ਕਿ ਪੰਜਾਬ ਪੁਲਿਸ ਦੇ ਵਿੱਚ 2016 ਤੋਂ ਬਾਅਦ ਸਪੋਰਟਸ ਕੋਟੇ ਦੀ ਕੋਈ ਵੀ ਭਰਤੀ ਨਹੀਂ ਹੋਈ, ਜਿਹਦੇ ਵਿੱਚ ਚੰਨੀ, ਕੈਪਟਨ ਅਮਰਿੰਦਰ ਸਿੰਘ ਤੇ ਭਗਵੰਤ ਮਾਨ ਦੀਆਂ ਸਰਕਾਰਾਂ ਨੇ ਹਾਲੇ ਤੱਕ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਜਨਰਲ ਭਰਤੀ ਦਾ 3% ਕੋਟਾ ਹੈ, ਸਪੋਰਟਸ ਕੋਟਾ, ਉਹਦੇ ਵਿੱਚ ਇੱਕ ਵੀ ਭਰਤੀ ਨਹੀਂ ਕੀਤੀ। ਕੁੱਲ 333 ਸੀਟਾਂ ਬਣਦੀਆਂ ਨੇ, 333 ਅਸਾਮੀਆਂ ਬਣਦੀਆਂ ਨੇ। ਖਿਡਾਰੀਆਂ ਦੀ ਉਮਰ ਲੰਘਦੀ ਜਾ ਰਹੀ ਹੈ। ਖਿਡਾਰੀਆਂ ਦੀ ਉਮਰ ਨੂੰ ਲੰਘਦਿਆਂ ਵੇਖਦਿਆਂ ਹੋਇਆਂ ਸਰਕਾਰ ਨੂੰ ਤੁਰੰਤ ਇਸ ਭਰਤੀ ਨੂੰ ਕਰਨਾ ਚਾਹੀਦਾ ਹੈ। ਵੱਖ-ਵੱਖ ਜਿਹੜੇ ਖੇਡ ਵਰਗ ਨੇਗੇ, ਉਹਨਾਂ ਨਾਲ ਸੰਬੰਧਿਤ ਖਿਡਾਰੀ ਨੇ, football, kabaddi, athletics, kick boxing, boxing, ਇਹ ਸਾਰੇ ਖਿਡਾਰੀਆਂ ਦੀ ਜਿਹੜੀ ਭਰਤੀ ਹੈ ਉਹ ਕਰਨੀ ਚਾਹੀਦੀ ਹੈ। ਜਿਹੜੇ ਯੋਗ ਖਿਡਾਰੀ ਨੇ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਤਾਂ ਜੋ ਸਪੋਰਟਸ ਕੋਟੇ ਅਧੀਨ ਇਹ ਖਿਡਾਰੀ ਪੰਜਾਬ ਪੁਲਿਸ ਤੇ ਪੰਜਾਬ ਦਾ ਨਾਂ ਰੋਸ਼ਨ ਕਰ ਸਕਣ। ਪੁਲਿਸ ਹੀ ਇੱਕ ਐਸਾ ਮਾਧਿਅਮ ਹੈ ਜਿੱਥੇ ਖਿਡਾਰੀ ਨਾਲੇ ਤਾਂ ਆਪਣੀ ਨੌਕਰੀ ਕਰੀ ਜਾਂਦਾ ਹੈ, ਨਾਲੇ ਖੇਡੀ ਜਾਂਦਾ ਹੈ, ਉਹਦੇ ਲਈ ਇਹ ਆਸਾਨ ਹੋ ਜਾਂਦਾ ਹੈ। ਪੰਜਾਬ ਪੁਲਿਸ ਦੇ ਵਿੱਚ ਖੇਡ ਕੋਟੇ, ਸਪੋਰਟਸ ਕੋਟੇ ਦੀ ਭਰਤੀ ਜਿਹੜੀ 2016 ਤੋਂ ਰੁਕੀ ਹੋਈ ਹੈ, ਉਹਨੂੰ ਇੱਕ ਵਾਰ ਫਿਰ ਸ਼ੁਰੂ ਕੀਤਾ ਜਾਵੇ।